ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਨੇ 11 ਕਰੋੜ ਰੁਪਏ ਦਾ ਕੀਤਾ ਐਲਾਨ। ਹੜ੍ਹ ਪੀੜਤਾਂ ਵਾਸਤੇ ਅੱਜ ਤੱਕ ਦੀ ਸਭ ਤੋਂ ਵੱਡੀ ਸੇਵਾ ਬਾਪੂ ਬਲਕੌਰ ਸਿੰਘ ਨੇ ਦਿੱਤੀ। ਨਾਲ ਹੀ ਭਾਵੁਕ ਸ਼ਬਦ ਆਖੇ ਦੋਸਤੋ ਸ਼ੁਭਪ੍ਰੀਤ ਦੇ ਬਾਰੇ, ਕਹਿੰਦੇ ਜੇ ਅੱਜ ਸ਼ੁਭ ਜਿਉਂਦਾ ਹੁੰਦਾ, ਕਹਿੰਦੇ 911 ਤੇ ਬੁੱਕਦਾ ਤੁਰਿਆ ਆਉਣਾ ਸੀ, ਸੜਕਾਂ ਦੇ ਉੱਤੇ ਮੇਲਦਾ 911 ਆਉਣਾ ਸੀ ਤੇ ਫਿਰ 911 ਦੇ ਨਾਲ ਮੂਸੇਵਾਲੇ ਨੇ ਪਾਣੀ ਦੇ ਵਿੱਚ ਦੀ ਹੋ ਹੋ ਕੇ ਪਰਿਵਾਰਾਂ ਨੂੰ ਮਿਲਣਾ ਸੀ। ਦੋਸਤੋ, ਅਗਲੇ ਦੋ ਤਿੰਨ ਮੁੱਦੇ ਹੋਰ ਹੈ, ਪਰ ਮੈਂ ਕਹਿ ਦਿਆਂ ਕਿਉਂਕਿ ਵੀਡੀਓ ਕਈ ਵੀਰ ਵਿੱਚੋਂ ਛੱਡ ਜਾਂਦੇ ਆ। ਦੋਸਤੋ, ਆਪਣਾ ਜਿਹੜਾ ਪੁਰਾਣਾ ਚੈਨਲ ਸੀ ਉਹ ਸਸਪੈਂਡ ਹੋ ਗਿਆ, ਭਾਵ ਖਤਮ ਹੋ ਗਿਆ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਬੰਦਾ ਸੱਚੀ ਗੱਲ ਕਰੇ, ਪਿਓਰ ਮੁੱਦੇ ਦੀ ਗੱਲ ਹੋਵੇ। ਦੋਸਤੋ, ਸਿੱਖ ਰਾਜ ਦੀ ਗੱਲ, ਭਾਈ ਅੰਮ੍ਰਿਤਪਾਲ ਦੀ ਗੱਲ ਤੇ ਨਿਕੰਮੀਆਂ, ਇਹ ਤਿੰਨ ਗੱਲਾਂ ਕਰਕੇ ਆਪਣਾ ਚੈਨਲ ਭੇਟ ਚੜ੍ਹ ਗਿਆ। ਚਲੋ, ਤੁਹਾਡੇ ਸਿਰ ਦੇ ਉੱਤੇ ਇੱਕ ਨਵਾਂ ਚੈਨਲ ਫਿਰ ਲਾਂਚ ਕੀਤਾ ਆ, ਜਿਹੜੇ ਤੇ ਵੀਡੀਓ ਹੈ, ਮੈਂ ਤਾਂ ਤੁਹਾਨੂੰ ਦੱਸਿਆ, ਕਿਰਪਾ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਓ। ਤੇ ਹੁਣ ਦੋਸਤੋ ਅੱਗੇ ਚੱਲਦੇ ਹਾਂ। ਭਗਵੰਤ ਮਾਨ ਦੀ ਸਿਹਤਯਾਬੀ ਵਾਸਤੇ ਸਾਰੇ ਅਰਦਾਸ ਜ਼ਰੂਰ ਕਰਿਓ ਦੋਸਤੋ। ਪੰਜਾਬ ਦਾ ਸੀਐਮ ਹੈ, ਹਾਂ ਸਾਡੇ ਵਿਰੋਧ ਹੋਣਗੇ ਦੋਸਤੋ, ਪਰ ਉਹਦੇ ਨਾਲ ਕੋਈ ਵੈਰ ਨਹੀਂ, ਕਿਉਂਕਿ ਖਾਲਸਾ ਨਿਰਭਉ ਤੇ ਨਿਰਵੈਰ। ਜਿੱਥੇ ਕਿਤੇ ਉਹ ਮਾੜਾ ਚੱਲਦਾ, ਦਿੱਲੀ ਦੇ ਥੱਲੇ ਲੱਗ ਕੇ ਚੱਲਦਾ, ਗਲਤ ਕਰਦਾ, ਉੱਥੇ ਦੋਸਤੋ ਡਾਂਗ ਲੈ ਕੇ ਖੜਦੇ ਆ। ਤੇ ਨੰਬਰ 2 ਦੋਸਤੋ ਇਹ ਗੱਲ, ਤੇ ਇੱਕ ਗੱਲ, ਜਦੋਂ ਭਗਵੰਤ ਮਾਨ ਹਸਪਤਾਲ ਵਿੱਚ ਦਾਖਲ ਹੋਏ ਦੋਸਤੋ, ਕਿਹੋ ਜਿਹਾ ਮੀਡੀਆ ਸਾਡਾ, ਇੱਕ ਬੰਦਾ ਯਾਰ ਬਿਮਾਰ ਹੈ, ਚਲੋ ਕਹਿ ਲਾਂ ਜ਼ਿੰਦਗੀ ਮੌਤ ਦੀ ਲੜਾਈ ਲੜਦਾ, ਕਿਉਂਕਿ ਹਸਪਤਾਲ ਵਿੱਚ ਹਰ ਕੋਈ ਉਦੋਂ ਦਾਖਲ ਹੁੰਦਾ ਹੈ ਜਦੋਂ ਦੋਸਤੋ ਸਿਰ ਤੋਂ ਪਾਣੀ ਲੰਘਦਾ ਹੈ। ਭਗਵੰਤ ਮਾਨ ਦੀ ਸਿਹਤਯਾਬੀ ਦੀ ਅਰਦਾਸ ਨਹੀਂ ਕਰੀ ਮਾਂ ਦੇ ਪੁੱਤਾਂ ਨੇ, ਕਹਿੰਦੇ ਆ ਰਿਹਾ ਜੀ ਨਵਾਂ ਮੁੱਖ ਮੰਤਰੀ, ਨਿੱਜਰ ਦੀ ਸਿਕਿਉਰਿਟੀ ਵਧਾਤੀ ਜੀ, ਹਰਪਾਲ ਚੀਮਾ, ਅਮਨ ਅਰੋੜਾ ਬਣੂਗਾ ਮੁੱਖ ਮੰਤਰੀ। ਦੋਸਤੋ, ਕਿੱਡੀ ਯਾਰ ਬੇਵਿਸ਼ਵਾਸੀ ਹੈ, ਕਿੱਡੀ ਬੇਵਿਸ਼ਵਾਸੀ। ਮੈਂ ਤੁਹਾਨੂੰ ਇੱਕ ਗੱਲ ਸਾਰਿਆਂ ਨੂੰ ਕਹਿ ਦਿਆਂ ਕਿ ਭਰਾਵੋ, ਅਜੇ ਭਗਵੰਤ ਮਾਨ ਨਹੀਂ ਹਲਦਾ।
ਅਜੇ ਹੋਰ ਕੋਈ ਭਗਵੰਤ ਮਾਨ ਦੇ ਬਰੋਬਰ ਨਹੀਂ ਆਇਆ ਜਿਹੜਾ ਭਗਵੰਤ ਮਾਨ ਵਾਂਗੂ ਤੇਜ਼ੀ ਦੇ ਨਾਲ ਅਰਵਿੰਦ ਕੇਜਰੀਵਾਲ ਦੇ ਪੈਰੀਂ ਹੱਥ ਲਾ ਸਕੇ, ਜਿਹੜਾ ਕੇਜਰੀਵਾਲ ਨੂੰ ਵੱਡਾ ਭਰਾ ਕਹਿ ਕੇ ਭੱਜ ਕੇ ਉਹਦੇ ਅੱਗੇ ਝੁਕ ਜਾਵੇ, ਪੈਰਾਂ ਨੂੰ ਹੱਥ ਲਾਵੇ। ਅਜੇ ਤੱਕ ਇੰਨਾ ਤੇਜ਼ੀ ਵਾਲਾ ਬੰਦਾ ਆਇਆ ਨਹੀਂ। ਤਿਆਰ ਤੇ ਸਾਰੇ ਨੇ, ਸਾਰੇ ਵਿਧਾਇਕ ਥੋੜ੍ਹਿਆਂ ਨੂੰ ਛੱਡ ਕੇ। ਦੋਸਤੋ, ਜਦੋਂ ਵੀ ਦਿੱਲੀ ਧੱਕਾ ਕਰਦੀ ਹੈ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ। ਭਗਵੰਤ ਮਾਨ ਦੇ ਨਾਲ ਖੜ੍ਹੇ ਆ ਲੋਕ, ਉਹਨੂੰ ਜਿਤਾਇਆ, ਨਾ ਕਿ ਕੇਜਰੀਵਾਲ ਨੂੰ। ਕੇਜਰੀਵਾਲ ਹੜ੍ਹਾਂ ਵਿੱਚ ਆਇਆ, ਲੋਕਾਂ ਨੂੰ ਜ਼ਹਿਰ ਵਰਗਾ ਲੱਗਿਆ ਦੋਸਤੋ। ਲੋਕਾਂ ਨੂੰ ਇੰਜ ਲੱਗਿਆ ਜਿਵੇਂ ਮੁਸਲਮਾਨ ਨੂੰ ਕਹਿ ਦਿੰਦੇ ਆ ਦੋਸਤੋ ਵੀ ਸੂਰ ਤੇ ਗਾਂ ਦਾ ਆਪਾਂ ਉਦਾਹਰਨ ਦਿੰਦੇ ਆ, ਹਿੰਦੂ ਨੂੰ ਤੇ ਮੁਸਲਮਾਨ ਦੀ ਗੱਲ ਕਰਦੇ, ਤੇ ਉਸ ਤਰ੍ਹਾਂ ਲੱਗਿਆ ਦੋਸਤੋ। ਜਦੋਂ ਕੋਈ ਕੇਜਰੀਵਾਲ ਆਇਆ, ਮਨੀਸ਼ ਸਿਸੋਦੀਆ ਆਇਆ ਤੇ ਪੰਜਾਬ ਦੇ ਲੋਕਾਂ ਦੇ ਮਨ ਵਿੱਚ ਕ੍ਰੋਧ ਆਇਆ ਤੇ ਉਹਨੇ ਗੱਲ ਵੀ ਛੋਟੀ ਜਿਹੀ ਕੀਤੀ, ਬੇਕਾਰ ਗੱਲ ਕੇਜਰੀਵਾਲ ਨੇ। ਤੂੰ ਮੁੱਖ ਮੰਤਰੀ ਰਿਹਾ ਯਾਰ 15 ਸਾਲ, 10 ਸਾਲ ਪਤੰਦਰਾ, ਕੋਈ ਚੱਜ ਦਾ ਪੈਕੇਜ ਦੇ ਕੇ ਜਾ। ਕਹਿੰਦਾ ਮੈਂ ਦਿੱਲੀ ਦੇ ਲੋਕਾਂ ਨੂੰ ਕਹੂੰਗਾ ਕਿ ਸਮਾਨ ਇਕੱਠਾ ਕਰਕੇ ਭੇਜਣ। ਓਏ ਜਾ ਓਏ ਕੇਜਰੀਵਾਲਾ, ਉਹੀ ਲਾਲਿਆਂ ਵਾਲੀ ਗੱਲ ਕਰਤੀ। ਕੋਈ ਘਾਟਾ ਨਹੀਂ ਪੰਜਾਬ ਦੇ ਵਿੱਚ, ਬੱਚਾ ਬੱਚਾ ਤੁਰ ਪਿਆ ਹੜ੍ਹਾਂ ਵਾਸਤੇ। ਦੋਸਤੋ, ਮਨਕੀਰਤ ਔਲਖ ਕਲਾਕਾਰ, ਜਿਹਦਾ ਨਾਂ ਸਿੱਧੂ ਮੂਸੇਵਾਲੇ ਦੇ ਕੇਸ ਵਿੱਚ ਵੀ ਆਇਆ ਸੀ ਦੋਸਤੋ, ਉਹਨੇ 5 ਕਰੋੜ ਦਿੱਤਾ ਤੇ ਮੂਸੇਵਾਲੇ ਦੇ ਪਿਤਾ ਨੇ 11 ਕਰੋੜ ਦਿੱਤਾ। ਕਈ ਬੰਦੇ ਇਹ ਕਹਿ ਰਹੇ ਐ ਕਿ ਮਨਕੀਰਤ ਨੂੰ ਦੱਬਿਆ, ਜੇ ਮਨਕੀਰਤ 10 ਦਿੰਦਾ ਤੇ 20 ਦਿੰਦਾ, ਕਹਿੰਦੇ ਮੂਸੇਵਾਲੇ ਦਾ ਪਿਤਾ। ਪਰ ਦੋਸਤੋ, ਹੜ੍ਹਾਂ ਦੇ ਵਿੱਚ ਯਾਰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਹੜ੍ਹਾਂ ਵਿੱਚ ਤੁਸੀਂ ਕੋਈ ਦੁਸ਼ਮਣੀ ਨਾ ਲੈ ਕੇ ਆਇਆ ਕਰੋ। ਉਹ ਦੋਸਤੋ ਅੱਡ ਵੱਖਰੀ ਗੱਲ ਹੋਵੇਗੀ। ਉਹਦਾ ਲਟੈਣ ਵਰਗਾ ਪੁੱਤ, ਕੋਠੇ ਜਿੱਡਾ ਪੁੱਤ ਦੁਨੀਆ ਤੋਂ ਗਿਆ, ਜਿਹੜੇ ਬੰਦਿਆਂ ਦਾ ਵਿੱਚ ਹੱਥ ਸੀ ਉਹ ਨਹੀਂ ਬਖਸ਼ੂਗਾ। ਦੋਸਤੋ, ਮੇਰੀ ਇੱਕ ਦਿਨ ਗੱਲ ਹੋਈ ਬਾਪੂ ਬਲਕੌਰ ਸਿੰਘ ਨਾਲ, ਮੈਂ ਉਹਨਾਂ ਨਾਲ ਦੋ ਗੱਲਾਂ ਕੀਤੀਆਂ ਦੋਸਤੋ। ਨੰਬਰ 1 ਤੇ ਕਿ ਬਾਪੂ ਜੀ, ਤੁਸੀਂ ਸਿਆਸਤ ਵਿੱਚ ਕਿਉਂ ਆ ਗਏ, ਘਰੇ ਟਿਕ ਕੇ ਕਿਉਂ ਨਹੀਂ ਬਹਿੰਦੇ? ਤੁਸੀਂ ਸਿੱਧੂ ਮੂਸੇਵਾਲੇ ਦੀ ਬਣਾਈ ਹੋਈ ਇੱਜ਼ਤ ਖਰਾਬ ਕਰੀ ਜਾਂਦੇ ਹੋ। ਤੁਸੀਂ ਜਲੰਧਰ ਵਿੱਚ ਜਾ ਕੇ ਭਗਵੰਤ ਮਾਨ ਦੇ ਖਿਲਾਫ ਕਿਉਂ ਬੋਲੇ? ਜਿਹੜੀ ਕਾਂਗਰਸ 84 ਦੀ ਜਿਹਨੇ ਅਟੈਕ ਕੀਤਾ, ਤੁਸੀਂ ਉਸ ਕਾਂਗਰਸ ਤੋਂ ਟਿਕਟ ਮੰਗਦੇ ਹੋ? ਨਹੀਂ ਤੁਹਾਨੂੰ ਵੋਟ ਪਵੇਗੀ।
ਤੇ ਦੋਸਤੋ, ਉਹਨੇ ਕਿਹਾ ਕਿ ਪੁੱਤਰਾ, ਮੇਰਾ ਰਾਜਨੀਤੀ ਚ ਆਉਣ ਦਾ ਸ਼ੌਕ ਨਹੀਂ, ਮਜਬੂਰੀ ਬਣ ਗਈ ਹੈ। ਮਜਬੂਰੀ ਤਾਂ ਬਣ ਗਈ ਹੈ ਕਿ ਮੈਂ ਸਿੱਧੂ ਦਾ ਇਨਸਾਫ ਲੈਣਾ ਚਾਹੁੰਦਾ। ਕੋਈ ਸਰਕਾਰ ਨੇ ਇਨਸਾਫ ਨਹੀਂ ਦਿੱਤਾ ਮੈਨੂੰ। ਬੀਜੇਪੀ ਵਾਲਿਆਂ ਨੇ ਲਾਰਾ ਲਾਇਆ, ਆਮ ਪਾਰਟੀ ਨੇ ਲਾਰਾ ਲਾਇਆ, ਕਾਂਗਰਸ ਨੇ ਲਾਰਾ ਲਾਇਆ, ਪਰ ਹੁਣ ਮੇਰਾ ਇਹ ਇਰਾਦਾ ਹੈ ਕਿ ਮੈਂ ਐਮਪੀ ਬਣ ਕੇ, ਐਮਐਲਏ ਬਣ ਕੇ, ਮੰਤਰੀ ਬਣ ਕੇ ਆਪ ਸਿੱਧੂ ਦੇ ਜਿਹੜੇ ਗਾਇਕ ਜੇ ਆ ਨਾ ਪੰਜ ਚਾਰ, ਤੁਸੀਂ ਸਾਰਿਆਂ ਦਾ ਨਾਂ ਜਾਣਦੇ ਹੋ। ਦਿੜਬੇ ਟੂਰਨਾਮੈਂਟ ਤੇ ਆਉਣੋਂ ਕਿਹਨੂੰ ਹਟਾਇਆ ਸੀ ਮੂਸੇ ਵਾਲੇ ਨੇ, ਕੌਣ ਭੁੱਲਿਆ ਦੋਸਤੋ? ਜਿਹਨੂੰ ਉਹਨੇ ਗਾਣਿਆਂ 'ਚ ਕਿਹਾ ਸੀ ਕਿ ਸਾਰੇ ਖੂੰਜੇ ਲਾਤੇ, ਉਹਨਾਂ ਨੂੰ ਕੌਣ ਭੁੱਲਿਆ ਦੋਸਤੋ? ਉਹਨਾਂ ਨੂੰ ਸਜ਼ਾ ਦੇਣੀ ਚਾਹੁੰਦਾ ਹੈ ਮੂਸੇ ਵਾਲੇ ਦਾ ਪਿਤਾ ਬਲਕੌਰ ਸਿੰਘ। ਤੇ ਦੋਸਤੋ, ਅਗਲੀ ਜਿਹੜੀ ਗੱਲ ਸੀ ਨਾ, ਭਗਵੰਤ ਮਾਨ ਸਾਹਿਬ ਇੱਕ ਬੜੀ ਵੱਡੀ ਗਲਤੀ ਕਰ ਰਹੇ ਹੋ, ਬੜੀ ਵੱਡੀ ਭੁੱਲ ਕਰ ਰਹੇ ਹੋ। ਤੁਸੀਂ ਕਿਉਂ ਨਹੀਂ ਪੈਕੇਜ ਮੰਗ ਰਹੇ? ਸੈਂਟਰ ਸਰਕਾਰ ਤੋਂ ਪੈਕੇਜ ਕਿਉਂ ਨਹੀਂ ਮੰਗ ਰਹੇ? ਪ੍ਰਧਾਨ ਮੰਤਰੀ ਹੈ ਦੇਸ਼ ਦਾ ਨਰਿੰਦਰ ਮੋਦੀ ਸਾਹਿਬ, ਅਸੀਂ ਉਹਦੀ ਇੱਜ਼ਤ ਕਰਦੇ ਹਾਂ, ਤੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਤੁਸੀਂ ਉਹਨਾਂ ਤੋਂ ਕਿਉਂ ਨਹੀਂ ਪੈਕੇਜ ਮੰਗ ਰਹੇ? ਤੁਸੀਂ ਪੰਜਾਬ ਵਾਸਤੇ ਪੈਕੇਜ ਕਿਸੇ ਬਾਹਰਲੀ ਸਟੇਟ ਤੋਂ ਨਹੀਂ ਮੰਗਣਾ, ਬਾਹਰਲੇ ਦੇਸ਼ ਤੋਂ। ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਉਦੋਂ ਪੈਕੇਜ ਮੰਗ। ਤੁਸੀਂ ਕਹਿੰਦੇ ਮੈਂ ਉਦੋਂ ਮੰਗੂੰਗਾ ਜਦੋਂ ਪਾਣੀ ਉਤਰ ਗਿਆ। ਮਾਨ ਸਾਹਿਬ, ਸਿਆਣੇ ਕਹਿੰਦੇ ਐ, ਕਹਿੰਦੇ ਤੱਤੇ ਘਾਹ ਜਿਹੜਾ ਕੰਮ ਹੋ ਜੇ ਉਹਦੇ ਵਰਗੀ ਰੀਸ ਨਹੀਂ। ਜਦੋਂ ਦਿਨ ਲੰਘ ਗਏ ਕੁਝ ਨਹੀਂ ਬਣਨਾ। ਹੁਣ ਬੀਜੇਪੀ ਫਸੀ ਹੈ ਕਿਉਂਕਿ ਉਹਨਾਂ ਨੇ ਪੰਜਾਬ ਚੋਂ ਵੋਟਾਂ ਲੈਣੀਆਂ। ਸ਼ਿਵਰਾਜ ਸਿੰਘ ਆਇਆ ਸੀ, ਉਹਨੇ ਇੱਕ ਬਹਾਨਾ ਕੱਢ ਲਿਆ, ਕਹਿੰਦਾ ਮੈਂ ਪੈਕੇਜ ਦੇਵਾਂ ਕੀ, ਤੁਹਾਡਾ ਮੁੱਖ ਮੰਤਰੀ ਮੰਗਦਾ ਹੀ ਨਹੀਂ ਸਾਤੋਂ, ਜੇ ਮੰਗੇ ਤਾਂ ਦਈਏ। ਕੀ ਮਾਨ ਸਾਹਿਬ, ਤੁਹਾਡੇ ਕੋਲੇ ਇਹੋ ਜਿਹੇ ਸਾਇੰਟਿਸਟ ਹੈ ਨਹੀਂਗੇ ਜਿਹੜੇ ਅੱਜ ਹੀ ਦੱਸ ਦੇਣ ਕਿ ਇੰਨਾ ਹਰਜਾਨਾ ਹੋ ਗਿਆ? ਇਹ ਤੇ ਕਮਲੇ ਤੋਂ ਕਮਲੇ ਨੂੰ ਪਤਾ ਹੈ ਕਿ ਸਾਰੀਆਂ ਫਸਲਾਂ ਮਰ ਗਈਆਂ, ਸਾਰੇ ਘਰ ਟੁੱਟ ਗਏ, ਤੁਸੀਂ ਦੇਰ ਕਿਹੜੀ ਗੱਲ ਦੀ ਕਰਦੇ ਹੋ? ਕਿਰਪਾਲ ਸਿੰਘ ਔਲਖ ਬੈਠਾ ਹੈ, ਵਾਈਸ ਚਾਂਸਲਰ ਪੀਏਯੂ ਦਾ, ਸਰਦਾਰਾ ਸਿੰਘ ਜੌਹਲ ਵਰਗੇ ਬੰਦੇ ਬੈਠੇ ਐ, ਰਣਜੀਤ ਸਿੰਘ ਵਰਗੇ, ਦਵਿੰਦਰ ਸ਼ਰਮਾ ਵਰਗੇ ਬੈਠੇ ਐ, ਹੋਰ ਕਿਹਨੂੰ ਉਡੀਕਦੇ ਹੋ? ਉਹਨਾਂ ਨੂੰ ਸੱਦੋ, ਟੀਮ ਬਣਾਓ ਤੇ ਉਹ ਤੁਹਾਨੂੰ 2 ਦਿਨਾਂ 'ਚ ਦੱਸ ਦੇਣਗੇ ਕਿ ਇੰਨੇ 100 ਕਰੋੜ ਰੁਪਏ ਦਾ ਪੈਕੇਜ ਸੈਂਟਰ ਤੋਂ ਮੰਗੋ। ਮਾਨ ਸਾਹਿਬ, ਜੇ ਨਾ ਦਿੰਦੇ ਉਹਨਾਂ ਦੇ ਜੁੱਤੀਆਂ ਪੈਂਦੀਆਂ। ਪਰ ਤੁਸੀਂ ਗਲਤੀ ਕਰ ਬੈਠੇ ਵੱਡੀ, ਤੁਸੀਂ ਕਹਿੰਦੇ ਮੈਂ ਉਦੋਂ ਮੰਗੂ ਜਦੋਂ ਪਾਣੀ ਉਤਰ ਗਿਆ, ਕਹਿੰਦੇ ਉਦੋਂ ਅੰਦਾਜ਼ਾ ਲਾਊਂ। ਉਹ ਭਰਾਵਾ, ਉਹ ਤੇ ਕਮਲੇ ਤੋਂ ਕਮਲੇ ਨੂੰ ਦਿਸੀ ਜਾਂਦਾ ਹੈ।
ਕਿ ਉੱਥੇ ਇੰਨੇ 100 ਕਰੋੜ ਦਾ ਨੁਕਸਾਨ ਹੋ ਗਿਆ, ਤੂੰ ਕਿਉਂ ਨਹੀਂ ਬੀਜੇਪੀ ਦੇ ਅੱਗੇ ਮੰਗ ਰੱਖ ਦਿੰਦਾ? ਤੇ ਦੂਜੀ ਗੱਲ ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ ਹੈ ਕਿ ਸੁਨੀਲ ਜਾਖੜ ਜੀ, ਅਸ਼ਵਨੀ ਕੁਮਾਰ ਜੀ ਤੇ ਜਿਹੜੇ ਪੱਗਾਂ ਵਾਲੇ ਅਕਾਲੀ ਦਲ ਚੋਂ ਗਏ ਹੋ, ਓਏ ਭਰਾਵੋ, ਤੁਸੀਂ ਭਗਵੰਤ ਮਾਨ ਤੋਂ ਬੁਲਾਉਣਾ ਚਾਹੁੰਦੇ ਹੋ? ਕੱਲ੍ਹ ਨੂੰ ਤੁਸੀਂ ਵੋਟਾਂ ਲੈਣ ਨਹੀਂ ਆਓਗੇ? ਤੁਹਾਡੀਆਂ ਅੱਖਾਂ ਫੁੱਟੀਆਂ ਨੇ, ਤੁਹਾਨੂੰ ਨਹੀਂ ਦੀਂਹਦਾ ਕਿ ਪੰਜਾਬ ਨੂੰ ਅੱਜ ਪੈਸਾ ਚਾਹੀਦਾ, ਪੈਕੇਜ ਚਾਹੀਦਾ? ਜਦੋਂ ਪੰਜਾਬ ਦੇ ਸਿਰ ਕਰਜ਼ਾ ਪਾਉਣਾ ਸੀ, ਅੱਤਵਾਦ ਦਾ ਸਾਰਾ ਖਰਚਾ ਪੰਜਾਬ ਦੇ ਸਿਰ ਤੇ ਪਾਤਾ। ਤੇ ਦੋਸਤੋ, ਜਦੋਂ ਵੀ ਕੋਈ ਇੱਥੇ ਕੇਂਦਰੀ ਫੋਰਸਾਂ ਆਈਆਂ, ਫੌਜ ਆਈ, ਉਹਦਾ ਸਾਰਾ ਖਰਚਾ ਜੋੜ ਕੇ ਤੁਸੀਂ ਪੰਜਾਬ ਦੇ ਸਿਰ ਪਾ ਦਿੰਦੇ ਹੋ। ਉਦੋਂ ਤੁਹਾਨੂੰ ਪਤਾ ਲੱਗ ਜਾਂਦਾ ਹੈ। ਅੱਜ ਜਦੋਂ ਪੰਜਾਬ ਨੂੰ ਲੋੜ ਹੈ, ਅੱਜ ਤੁਸੀਂ ਕਹਿੰਦੇ ਹੋ ਮੁੱਖ ਮੰਤਰੀ ਮੰਗੇ। ਤੁਹਾਡੀਆਂ ਅੱਖਾਂ ਫੁੱਟ ਗਏ? ਤੁਸੀਂ ਵੋਟਾਂ ਨਹੀਂ ਲੈਣੀਆਂ ਪੰਜਾਬ ਤੋਂ? ਸੁਨੀਲ ਜਾਖੜ ਟਰੈਕਟਰ ਤੇ ਚੜ੍ਹ ਕੇ ਤਾਂ ਵਗ ਗਿਆ, 855 ਚਲਾ ਕੇ ਲੈ ਗਿਆ। ਨਾਲ ਮੱਧ ਪ੍ਰਦੇਸ਼ ਦਾ ਤਿੰਨ ਵਾਰੀ ਮੁੱਖ ਮੰਤਰੀ ਰਿਹਾ ਸ਼ਿਵਰਾਜ ਸਿੰਘ, ਖੇਤੀਬਾੜੀ ਮੰਤਰੀ। ਉਹ ਦੋਸਤੋ ਗੰਨੇ ਨੂੰ ਹਲਿਆ ਹਲਿਆ ਦੇਖਦਾ ਸੀ, ਕਹਿੰਦਾ ਮੈਂ ਗੰਨੇ ਨੂੰ ਦੇਖਦਾ ਕਿ ਧਰਤੀ ਦੇ ਵਿੱਚ ਜੜ ਹੈਗੀ ਹੈ ਕਿ ਟੁੱਟ ਗਿਆ। ਕਮਾਲ ਦੀ ਗੱਲ ਹੈ ਯਾਰ, ਪਾਣੀ ਦੇ ਵਿੱਚ ਤੇ ਜ਼ਰੂਰ ਵਗ ਗਏ ਲੱਕ ਲੱਕ ਦੇ ਵਿੱਚ, ਪਰ ਦੇ ਕੇ ਕੱਖ ਨਹੀਂ ਗਏ। ਬਹੁਤ ਮਾੜਾ। ਤੁਹਾਨੂੰ ਉਦੋਂ ਪਤਾ ਲੱਗੂ ਜਦੋਂ ਵੋਟਾਂ ਨੂੰ ਆਉਂਗੇ, ਉਦੋਂ ਲੋਕ ਤੁਹਾਨੂੰ ਪਤਾ ਦੱਸਣਗੇ। ਤੇ ਦੋਸਤੋ, ਇਹ ਗੱਲਾਂ ਬਾਤਾਂ ਮੇਨ ਸੀ। ਇੱਕ ਮੈਂ ਸੁਖਬੀਰ ਬਾਦਲ ਦੀ ਪ੍ਰਸ਼ੰਸਾ ਕਰਨੀ ਚਾਹੁੰਦਾ ਦੋਸਤੋ, ਜਦੋਂ ਬੰਦਾ ਯਾਰ, ਉਹਨੇ ਇੱਕ ਨਾਅਰਾ ਦਿੱਤਾ ਹੈ, ਕਹਿੰਦਾ ਪੰਜਾਬੀਆਂ ਨਾਲ ਪੰਜਾਬੀ ਖੜਨਗੇ। ਇਹ ਗੱਲ ਭਰਾਵੋ ਵਜਨ ਵਾਲੀ ਹੈ। ਭਾਵੇਂ ਸੁਖਬੀਰ ਬਾਦਲ ਨਾਲ ਸਾਡੇ ਬੜੇ ਮਤਭੇਦ ਹੈ, ਬੜੇ ਮਤਭੇਦ ਹੈ, ਕਿਉਂਕਿ ਉਹਨਾਂ ਦੀ ਸਰਕਾਰ ਦੇ ਵਿੱਚ ਜਿਹੜੇ ਸੁਮੇਧ ਸੈਣੀ ਵਰਗਿਆਂ ਨੇ ਕੰਮ ਕਰੇ ਹੈ, ਅਸੀਂ ਭੁੱਲਦੇ ਨਹੀਂ। ਬਹੁਤ ਮਾੜਾ। ਉਹਨਾਂ ਨੇ ਬੀਬੀ ਖਾਲੜਾ ਰੋਲ ਕੇ ਰੱਖੀ ਸੀ, ਉਹਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਕਿਉਂ ਨਹੀਂ ਭੇਜਿਆ ਸੁਖਬੀਰ ਬਾਦਲ ਨੇ? ਸਾਡੇ ਮਨ ਦੇ ਵਿੱਚ ਅੱਗ ਮੱਚਦੀ ਹੈ। ਪਰ ਦੋਸਤੋ, ਸੁਖਬੀਰ ਬਾਦਲ ਕੈਸ਼ ਦੇ ਰਿਹਾ, ਨਗਦ, ਕਿਤੇ 2 ਲੱਖ, ਕਿਤੇ 3 ਲੱਖ, 5 ਲੱਖ ਵੀ ਇੱਕ ਥਾਂ ਦਿੱਤਾ। ਭਰਾਵੋ, ਜੇ ਕੋਈ ਚੰਗਾ ਕਰਦਾ ਹੈ ਤੇ ਪ੍ਰਸ਼ੰਸਾ ਕਰਨੀ ਬਣਦੀ ਹੈ। ਕਈ ਭਰਾ ਕਹਿੰਦੇ ਉਹ ਤਾਂ ਗੋਲਕ ਦੇ ਪੈਸੇ ਵੰਡਦਾ ਹੈ, ਕਹਿੰਦੇ ਗੁਰਦੁਆਰਿਆਂ ਦੀਆਂ ਗੋਲਕਾਂ ਦੇ ਪੈਸੇ ਵੰਡਦਾ ਹੈ।
ਭਰਾਵੋ, ਇਹ ਗੱਲ ਗਲਤ ਗੱਲ ਨਹੀਂ ਕਰਨੀ ਚਾਹੀਦੀ। ਪਰ ਕੁਝ ਹੱਦ ਤੱਕ ਭਾਈ ਲੋਕਾਂ ਦੀ ਜਿਹੜੀ ਗੱਲ ਹੈ, ਉਹਦੇ 'ਚ ਵੀ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਕੁਝ ਕੀਤਾ ਹੈ, ਤਾਂ ਕਰਕੇ ਲੋਕ ਅੱਜ ਕਹਿੰਦੇ। ਪਰ ਜਦੋਂ ਕੋਈ ਬੰਦਾ ਸੇਵਾ ਕਰਦਾ ਹੈ, ਉਹਨੂੰ ਭਰਾਵੋ ਤਾਨੇ ਮਿਹਣੇ ਨਾ ਮਾਰੋ। ਇੱਕ ਮੈਂ ਗੱਲ ਮੂਸੇ ਵਾਲੇ ਦੇ ਪਿਓ ਨੂੰ ਕਹਿ ਦਿਆਂ, ਬਾਪੂ ਬਲਕੌਰ ਨੂੰ ਤੇ ਕਲਾਕਾਰਾਂ ਨੂੰ ਕਹਿ ਦਿਆਂ, ਭਰਾਵੋ, ਕਰੋੜਾਂ ਰੁਪਈਆ ਕਿਹਨੂੰ ਦੇ ਕੇ ਜਾਈ ਜਾਂਦੇ ਹੋ? ਸੰਸਥਾਵਾਂ ਵਾਲੇ ਤੁਹਾਡੇ ਅੱਧੇ ਪੈਸੇ ਵੀ ਨਹੀਂ ਲਾਉਂਦੇ। ਮਾਫ ਕਰਨਾ, ਦੋ ਤਿੰਨ ਸੰਸਥਾਵਾਂ ਨੂੰ ਛੱਡ ਕੇ ਦੂਜੀਆਂ ਭਰਾਵੋ ਉੱਥੇ ਮੰਜੀਆਂ ਐਂ ਲਾ ਕੇ ਬੈਠੀਆਂ, ਜਿਵੇਂ ਕਿਸੇ ਸਮੇਂ ਬਾਬੇ ਬਕਾਲੇ ਦੀ ਧਰਤੀ ਤੇ ਨਾ ਠੱਗ ਮੰਜੀਆਂ ਲਾ ਕੇ ਬਹਿ ਗਏ ਸੀ ਤੇ ਉਸੇ ਤਰ੍ਹਾਂ ਅੱਜ ਬੈਠੇ ਆ। ਪਰਮਜੀਤ ਸਿੰਘ ਮੰਡ ਦਲ ਖਾਲਸਾ ਵਾਲਾ ਨੌਜਵਾਨ, ਉਹਨੇ ਬੋਲਿਆ, ਉਹ ਕਹਿੰਦਾ ਇੰਨੀਆਂ NGO ਬਣ ਗਈਆਂ, ਓਨੇ ਤੇ ਪਿੰਡ ਨਹੀਂ ਡੁੱਬੇ ਹੜ੍ਹਾਂ 'ਚ ਜਿੰਨੀਆਂ NGO ਬਣ ਗਈਆਂ। ਕੋਈ ਕਹਿੰਦਾ ਹੈ, ਕੀ ਆ ਕੋਈ ਮੇਰੀ ਟਰ ਲੱਗ ਜੇ, ਕੋਈ ਕਹਿੰਦਾ ਕੀ ਆ ਕੋਈ ਮੈਨੂੰ ਕੋਈ ਕਲਾਕਾਰ 2 ਕਰੋੜ ਪਾ ਜੇ। ਸਾਰੇ ਤੰਬੂ ਲਾ ਕੇ ਬਹਿ ਗਏ, ਟੈਂਟ ਲਾ ਕੇ ਬਹਿ ਗਏ। ਭਰਾਵੋ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹਨੇ ਨਗਦ ਪੈਸੇ ਦੇਣੇ ਆ ਭਰਾਵੋ, ਕਿਸੇ ਨੂੰ ਪੰਜੀ ਨਾ ਦਿਓ। ਪਾਣੀ ਉਤਰ ਜਾਣ ਦੇ, ਆਪ ਜਾਇਓ, ਚਾਹੇ ਇੱਕ ਕਮਰਾ ਪਾ ਆਇਓ ਦੋਸਤੋ, ਇੱਕ ਕਮਰਾ ਆਪਣੇ ਹੱਥ ਨਾਲ ਪਾ ਆਇਓ, ਤੁਹਾਡੀ ਸੇਵਾ ਸਫਲ ਹੈ। ਕਲਾਕਾਰ ਦਿਲਜੀਤ ਦੋਸਾਂਝ, ਜਿਹਨੇ 10 ਪਿੰਡ ਗੋਦ ਲੈਣ ਦੀ ਗੱਲ ਕਰੀ ਹੈ, ਉਹਦਾ ਧੰਨਵਾਦ ਹੈ। ਭਰਾਵਾ, ਕਿਸੇ ਸੰਸਥਾ ਨੂੰ ਪੈਸੇ ਨਾ ਦੇ ਦੀਂ। ਦੇਖੀਂ ਦਲਜੀਤ ਸਿਆਂ, ਲੋਕ ਕਹਿਣਗੇ ਕਿ ਤੁਹਾਡਾ ਕੀ ਢਿੱਡ ਮੱਚਦਾ, ਪੈਸੇ ਉਹਨਾਂ ਦੇ ਆ। ਭਰਾਵੋ, ਢਿੱਡ ਤਾਂ ਮੱਚਦਾ ਹੈ ਕਿ ਲੋਕਾਂ ਤੱਕ ਪਹੁੰਚਣੇ ਨਹੀਂ। ਪੈਸਾ ਬੜੀ ਭੈੜੀ ਚੀਜ਼ ਹੈ। ਇਸ ਲਈ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੋ, ਆਪ ਸੇਵਾ ਕਰ ਜਿਓ ਜਾਂ ਫਿਰ ਪਿੰਡਾਂ ਦੀ ਕਮੇਟੀ ਬਣਾ ਦਿਓ। ਜਿਹੜੇ ਪਿੰਡ ਹੜ੍ਹ ਪੀੜਤ ਚ ਆਏ ਹੈ, ਪਿੰਡਾਂ ਦੀ ਕਮੇਟੀ ਬਣਾ ਦਿਓ, ਉਹ ਇਕੱਠੇ ਹੋ ਕੇ ਪੈਸੇ ਲਾ ਲੈਣਗੇ। ਇਹ ਦੋਸਤੋ ਗੱਲ ਹੈ। ਅਖੀਰ ਤੇ ਮੈਂ ਫੇਰ ਸਾਰੇ ਦੋਸਤਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਨਵਾਂ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਦੋਸਤੋ ਭਾਈ ਅੰਮ੍ਰਿਤਪਾਲ ਦੀ ਮੈਂ ਗੱਲ ਕੀਤੀ ਸੀ ਕਿ ਉਹਨੂੰ ਜੇਲ੍ਹ ਚੋਂ ਛੱਡੋ, ਉਹਨੂੰ ਪਰੋਲ ਦਿਓ। ਅੰਮ੍ਰਿਤਪਾਲ ਦੀਆਂ ਮੈਂ ਲਗਾਤਾਰ ਤਿੰਨ ਵੀਡੀਓ ਪਾਈਆਂ ਤੇ ਦੋਸਤੋ ਮੇਰਾ ਚੈਨਲ ਦੇ ਉੱਤੇ ਸਟ੍ਰਾਈਕਾਂ ਲਾਤੀਆਂ।
ਕਮਾਲ ਦੀ ਗੱਲ ਹੈ ਯਾਰ, ਪਰ ਨਹੀਂ ਦਬਦੇ, ਨਹੀਂ ਦਬਦੇ। ਇਸੇ ਤਰ੍ਹਾਂ ਚੱਲਾਂਗੇ, ਸੱਚ ਦੇ ਆਧਾਰ ਦੇ ਰਾਹ ਤੇ ਚੱਲਾਂਗੇ। ਪਰ ਤੁਸੀਂ ਦੋਸਤੋ ਸਾਥ ਦਿਓ, ਤੁਸੀਂ ਸਾਰੇ ਸਾਥ ਦਿਓ। ਜਿੰਨੇ ਮੋਬਾਈਲ ਘਰ ਦੇ ਵਿੱਚ ਹੈ, ਤੁਸੀਂ ਆਪ ਦੇਖ ਰਹੇ ਹੋ, ਆਪ ਦੇ ਮੋਬਾਈਲ ਤੋਂ ਕਰੋ, ਤੇ ਜਿੰਨੇ ਤੁਹਾਡੇ ਘਰੇ ਮੋਬਾਈਲ ਹੈ ਉਹਨਾਂ ਤੋਂ ਆਪਣੇ ਮੋਬਾਈਲ ਤੋਂ ਲਿੰਕ ਭੇਜ ਕੇ ਉਹਨਾਂ ਤੋਂ ਸਬਸਕ੍ਰਾਈਬ ਕਰਾਓ। ਤੇ ਮੈਂ ਭਗਵੰਤ ਮਾਨ ਦੀ ਸੁੱਖ ਮੰਗਦਾ, ਉਹ ਜਲਦੀ ਠੀਕ ਹੋਣ ਤੇ ਲੋਕਾਂ ਦੇ ਵਿੱਚ ਆਉਣ, ਵਿਚਰਨ, ਸੇਵਾ ਕਰਨ, ਦਿੱਲੀ ਤੋਂ ਉੱਭਰ ਕੇ ਰਹਿਣ। ਤੇ ਦੋਸਤੋ, ਇੰਨੀਆਂ ਕੁ ਬੇਨਤੀਆਂ ਸੀ। ਹੜ੍ਹ ਪੀੜਤ ਲੋਕਾਂ ਨੂੰ ਗੁਰੂ ਹਿੰਮਤ ਹੌਸਲਾ ਬਖਸ਼ੇ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।